ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ ਅ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਬੁਹਾਰ ਥਾਣਾ ਲੋਪੋਕੇ ਦਾ ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਅ ਵਸਨੀਕ ਹੈ ਜਿਹੜੇ ਇਹ ਚਾਰ ਦੋਸ਼ੀ ਨੇ ਇਹਨਾਂ ਦੇ ਸੁਮਨ ਜੋ ਨੇ ਜੋ ਸਾਡੀ ਹੁਣ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇੱਕ ਹੀਪ ਮੁੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਤੇੜਾ ਰਾਜਪੂਤਾਂ ਦਾ ਪੀਐਸ ਅਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਪ ਕੀਤਾ ਗਿਆ ਇਸ ਦੇ ਨਾਲ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆ ਆਪਣੇ ਲਿਆ ਹੈ ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਹੈਗੇ ਹਨ ਉਸੀ ਜਾਂਚ ਉਹਨਾਂ ਦੀ ਕਰ ਰਹੇ ਹਾਂ ਉਹਨਾਂ ਦੀ ਪ੍ਰੋਗ ਹੋ ਰਹੀ ਹੈ ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੀਆਂ ਅੱਜ ਦੀ ਇਹ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਬੀਐਸਐਬ ਵੱਲੋਂ ਪ੍ਰੋਵਾਈਡ ਹੋਈ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ ਥਰੂਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀ ਆਈਏ ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾ ਤੇ ਜੋ ਅਲਜਟ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟ੍ਰੇਸ ਕਰ ਰਹੀ ਸੀ ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਫਤਾਰੀ ਹੋਈ ਹੈ ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ ਉਹਦੇ ਵਿੱਚ ਵੀ ਜੋ ਮੋਡਸ ਆਪਰੇਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ ਸੋ ਇਹ ਜਿਹੜੀਆਂ ਡਿਫਰੈਂਟ drone activities ਦੇ थ्रू ਜਿਹੜੇ drone ਦੀ ਸੌਰਟੀਆਂ ਹੋਈਆਂ ਨੇ ਉਹਨਾਂ ਦੇ थ्रू ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ ਇਹ ਆ 5 ਕਿਲੋ 544 ਗ੍ਰਾਮ ਦੇ ਕਰੀਬਨ ਬਣਦੀ ਹੈ ਸਰ ਇਹ ਸਾਹੋਵਾਲ ਮੜੀਆਂ ਪੈਂਦੀਆਂ ਜੀ ਉੱਥੋਂ ਤੇ ਯਰ ਇਹ ਬਾਰਡਰ ਤੇ ਲੱਗੇ ਪਿੰਡਾ ਕਿਤੇ ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਜੀ ਜੀ ਆਸ-ਪਾਸ ਹੀ ਹੈ ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਹੈ ਕਿ ਕਾਫੀ ਨੰਬਰ ਆਫ ਡਰੋਨਸ ਦੀ ਉਹਦੀ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਾਡੇ ਨਾਲ BSF ਦੇ ਅਫਸਰ ਸਹਿਬਾਨ ਸੀ ਅਸੀਂ ਅਭੀ ਜਿਹੜੀ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਿਨ੍ਹਾਂ ਇਨਸਟੈਂਸਸ ਦੇ ਵਿੱਚ BSF ਵੱਲੋਂ ਫਾਇਰਿੰਗ ਹੋਈ ਜਾਂ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ ਪਰ 17 ਤੋਂ ਲੈ ਕੇ 22 ਤਰੀਕ ਤੇ ਆਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਕਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਜਿਹੜੇ ਨੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ ਸਾਡੀ ਸਰਚਸ ਜਿਹੜੀਆਂ ਨੇ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮਸ ਬਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਮ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਸਰਚ ਕਰਦੇ ਆ ਇਸ ਦੇ ਇਸ ਦੇ ਵਿੱਚ ਬੀਐਸਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮ ਜਿਹੜੀਆਂ ਆ ਉਹ ਸਾਂਝੇ ਤੌਰ ਤੇ ਕੰਮ ਕਰਦੀਆਂ ਨੇ। ਸਰ ਕਿੰਨੀਆਂ ਖੇਪਾਂ ਜਿਹੜੀ ਐਕਟਿਵ ਨੇ ਜੀ ਔਰ ਕਿੰਨੀਆਂ ਖੇਪਾਂ ਜਿਹਨੀਆਂ ਕਿ ਮੰਗਵਾ ਚੁੱਕੀਆਂ ਨੇ? ਜਿਹੜੀ ਸਾਡੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਆ ਉਹ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀਗੀ। ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਮਗਲ ਕੀਤੀ ਗਈ ਹੈ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਜਿਹੜੇ ਵੀ ਤੱਥ ਸਾਹਮਣੇ ਆਣਗੇ ਉਹ ਸ਼ੇਅਰ ਕੀਤੇ ਜਾਣਗੇ। ਡਰੋਨ ਕੱਪ ਹੋਇਆ। ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਇਹ ਥੋੜੀ ਵੱਡੀ ਹੈਵੀ ਹੈ ਤੇ ਵੱਡੇ ਡਰੋਨ ਦੁਆਰਾ ਇਸ ਬਗਲ ਕੀਤੀ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਜੇ ਤੁਸੀਂ ਥੋੜੀ ਫੋਟੋਗ੍ਰਾਫੀ ਦੇਖੋਗੇ ਹੁੱਕ ਦੀ ਅਵੇਲੇਬਿਲਟੀ ਇਹ ਦੱਸਾਂਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਹੈ ਸਰ ਇਹ ਕਿੰਨੇ ਜਾਣੇ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕੋਈ ਹਥਿਆਰ ਵੀ ਇਹਨਾਂ ਕੋਲ ਮਿਲਿਆ ਵਾ ਜੀ ਜਿੱਥੇ ਤੋਂ ਹਥਿਆਰ ਦਾ ਸਵਾਲ ਹੈ ਇਹਨਾਂ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਅੱਦਾਂ ਦੀ ਜਿਹੜੀ ਬਰਾਮਦਗੀ ਨਹੀਂ ਹੋਈ ਹੈ ਜਿਹੜੀ ਤੁਸੀਂ ਗੱਲ ਕਰਦੇ ਹੋ ਬਸਨੀਕ ਇਹਨਾਂ ਚ ਦੋ ਜਿਹੜੇ ਤੇੜਾ ਰਾਜਪੂਤਾਂ ਦੇ ਨੇ ਏ ਪੀਐਸ ਅਜਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਹ ਗੋਪੀ ਜਿਹੜਾ ਹੈ ਇਹ ਥਾਣੇ ਮੰਡਿਆ ਮੰਡਿਆ ਵਾਲਿਆਂ ਦਾ ਥਾਣੇ ਲੋਪੋਕੇ ਦਾ ਸਣੀਕ ਹੈ ਸਰ ਤੁਸੀਂ ਚਾਰ ਨੇ ਤੇ ਇੱਕੋ ਦੁਸ਼ਮਣ ਦੇ ਖਿਲਾਫ ਪਹਿਲਾ ਵੀ ਮੁਕਤਵਾ ਦਰਜ ਨੇ ਕਿ ਕਦੋਂ ਇਹ ਇਕੱਠੇ ਹੋਏ ਨੇ ਇਹ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿ ਇਹ ਕਿੱਥੇ ਇਕੱਠੇ ਹੋਏ ਕੀ ਇਹਨਾਂ ਨੇ ਪਲਾਨ ਬਣਾਇਆ ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਵਾਕੀਆਂ ਨੂੰ ਇਨਵੋਲ ਕਰਦਾ ਤੇ ਬਾਕੀ ਕਿਵੇਂ ਇਨਵੋਲ ਹੋ ਕੇ ਸਮਗਲਿੰਗ ਦਾ ਨੈਕਸਸ ਦਾ ਪਾਰਟ ਬਣਦੇ ਨੇ ਇਹ ਜਿਹੜਾ ਗਰੁੱਪ ਹੈ ਸਮਗਲਿੰਗ ਦਾ ਕਿਵੇਂ ਇਹਦਾ ਪਾਰਟ ਬਣਦੇ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਰਿਮਾਂਡ ਲਿਆ ਸਨ ਕੋਈ ਇਹਨਾਂ ਦੇ ਲੇ ਰਹੇ ਕਿਉਂਕਿ ਸਾਡੀ ਜਿਹੜੀ ਕਾਰਵਾਈ ਹੈ ਕਾਫੀ ਲੰਬੀ ਜਿਹੜੀ ਹੈ ਫਾਈਲ ਵਰਕ ਚੱਲ ਰਿਹਾ ਤੇ ਇਹਨਾਂ ਰਿਮਾਂਡ ਲਿਆ ਜਾ ਰਹੇ ਸਰ ਇਸ ਤਰ੍ਹਾਂ ਤੇ ਅਜਨਾਲੇ ਖੇਤਾਂ ਦੇ ਵਿੱਚੋਂ ਉਸ ਦਿਨ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੀ ਇਹ ਹੈਗੇ ਇਹਦੇ ਵਿੱਚ ਸਰ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਇੱਕ ਐਫਆਈਆਰ ਦਰਜ ਹੈ ਜਿਹਦੇ ਵਿੱਚ 2 ਕਿਲੋ 300 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਕਿੱਲ ਪ੍ਰਾਪਤ ਹੋਈ ਸੀ ਉਹ ਜਿਹੜਾ ਔਰ ਇਹ ਦੀ ਸਿਮਿਲੈਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਹੇ ਹਾਂ ਕਿ ਕੀ ਕੀ ਇਹ ਉਸੇ ਕਨਸਾਈਨਮੈਂਟ ਦਾ ਇੱਕ ਵੱਡੀ ਕਨਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ ਇਨਟੈਰੋਗੇਸ਼ਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸਹੀ ਲੋਗ ਆਈਆਂ ਸਾਰੇ ਵੀ ਜਿਹੜੇ ਜੇ ਬਿਲਕੁਲ ਜੀ ਇਹ ਇਹ ਐਕਟੀਵਿਟੀ ਡਰੋਨ ਦੀ ਹੈ ਇਹ ਡਰੋਨ ਉਹ ਸਪੋਟਡ ਜਿਸ ਜਗ੍ਹਾ ਤੇ ਕੀਤੀ ਗਈ ਸੀ ਉਹਦੀ ਪਹਿਲੇ ਜਾਣਕਾਰੀ ਸੀ ਕਿ ਉਸ ਵਕਤ ਚੁੱਕਣ ਤੋਂ ਬਾਅਦ ਸਾਰਾ ਹੋਇਆ ਕੰਮ ਦੇਖੋ ਜੀ ਇਹਦੇ ਵਿੱਚ ਐਦਾਂ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ ਅਸੀਂ ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ ਜਿਵੇਂ ਕਿ ਬੀਐਸਐਫ ਹਾਂ ਪੰਜਾਬ ਪੁਲਿਸ ਹੈ ਜੁਆਇੰਟਲੀ ਵੀ ਤੇ ਆਪਣੇ ਸੈਪਰੇਟ ਤੌਰ ਤੇ ਵੀ ਜਿਹੜੀ ਸਰਚਸ ਕਰਦੀ ਹੈ ਉਹਨਾਂ ਕਈ ਵਾਰ ਉਹਨਾਂ ਸਰਚਸ ਦੇ ਵਿੱਚ ਜਿਵੇਂ ਕਿ ਇਹ 2 ਕਿਲੋ 300 ਗ੍ਰਾਮ ਜਿਹੜੀ ਇਹ 31 ਅਗਸਤ ਨੂੰ ਰਿਕਵਰ ਹੋਈ ਹੈ ਇਹ ਉਦੋਂ ਸਰਚ ਦੇ ਦੌਰਾਨ ਸਾਨੂੰ ਇਹ ਮਿਲੀ ਸੀਗੀ ਐਸੇ ਤਰੀਕੇ ਨਾਲ ਕਈ ਹੋਰ ਸਰਚਸ ਦੇ ਵਿੱਚ ਵੀ ਜਿਹੜੀ ਆ ਅਬੈਂਡੰਟ ਕਨਸਾਈਨਮੈਂਟਸ ਹੁੰਦੀਆਂ ਨੇ ਸੂਤਰਾਂ ਤੋਂ ਜਾਂ ਸੋਰਸਸ ਦੇ ਆਧਾਰ ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ ਸਰ ਵਾਲਾ ਡਾਇਰੈਕਟ ਲਿੰਕ ਸੀ ਕਿ ਪਾਕਿਸਤਾਨ ਤਰਫੋਂ ਦੇਖੋ ਜੀ ਇਹ ਜੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਉਤਾਰੋਂ ਪਾਰ ਜਿਹੜੇ ਨੇ ਸਬੰਧ ਹੈਗੇ ਆ ਤੇ ਇਹ ਜਿਹੜਾ ਹੈ ਖੇਪ ਉਧਰੋਂ ਮੰਗਾਦੇ ਸੀ ਬਾਕੀ ਇਨਵੈਸਟੀਗੇਸ਼ਨ ਚੱਲਦੀ ਹੈ ਇਹ ਸਾਰੇ ਬਿੰਦੂਆਂ ਤੇ ਕਿ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਟ ਐਕਸਟੈਂਟ ਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਨੈਟਵਰਕ ਦਾ ਕਿਵੇਂ 파ਰਟ ਨੇ ਉਹ ਸਾਰੀ ਜਿਹੜੀ ਹੈਗੀ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਉਸ ਤੋਂ ਬਾਅਦ ਆਏ ਨਹੀਂ ਉਹ ਉੱਥੇ ਖੜਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਆ ਰਹੀ ਸੀ ਥਰੂਆਊਟ ਦਾ ਨਾਈਟ ਜਿਹੜੀ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਆਇਆ ਇਹਨਾਂ ਦੇ ਮਗਰ ਲੱਗਿਆ ਹੋਇਆ ਸਰ ਸਰ ਇੱਕ ਅਲੱਗ ਸਵਾਲ ਹੈ ਸਤੂ ਕੁੰਜੀ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਹੈ ਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਰੀਕੀ ਦੇ ਨਾਲ ਜਿਹੜੀ ਇਹ ਨਿਗਰਾਨੀ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਐਦਾਂ ਦੀ ਚੀਜ਼ ਆਉਂਦੀ ਹੈ ਐਂਟੀ ਜੋ ਇਹਨਾਂ ਦਾ ਸਿਸਟਮ ਹੈਗਾ ਡਰੋਨ ਸਿਸਟਮ ਹੈਗਾ ਉਹ ਵੀ ਕੰਮ ਕਰਦਾ ਹੈ ਇਸ ਤੋਂ ਇਲਾਵਾ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਦੋਂ ਵੀ ਰਿਪੋਰਟ ਹੁੰਦੀ ਹੈ ਉਸ ਚੀਜ਼ ਨੂੰ ਮਤਲਬ ਨਿਊਟਰਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਵੀ ਹੁੰਦੀ ਹੈ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਹੈ ਮੈਜਰਸ ਅਪਣਾਈ ਜਾਂਦੇ ਆਂ ਪੰਜਾਬ ਪੁਲਿਸ ਜਿਹੜੀ ਹੈ ਬੀਇੰਗ ਸੈਕੰਡ ਲਾਈਨ ਆਫ ਡਿਫੈਂਸ ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ ਅਸੀਂ ਪਿੱਛੇ ਜੇ ਜੁਆਇੰਟ ਨਾਕਾਸ ਜਿਹੜੀ ਸਾਡੀ ਪੋਜੀਸ਼ਨ ਸੀਗੀਆਂ ਉਹਨਾਂ ਵਿੱਚ ਸੀ ਸ਼ਿਫਟਿੰਗ ਚੇਂਜ ਕੀਤਾ ਤੇ ਅਸੀਂ ਬੜਾ ਕਲੋਜ਼ਲੀ ਜਿਹੜਾ ਹੈ ਕੰਮ ਕਰ ਰਹੇ ਆ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ ਬਿਗਰ ਨੈਟਵਰਕ ਦਾ ਪਾਰਟ ਹੋ ਸਕਦੇ ਆ ਇਸ ਦੇ ਵਿੱਚ ਅਸੀਂ ਮੁਨਕਰ ਨਹੀਂ ਆ ਇਹ ਬਿਗਰ ਨੈਟਵਰਕ ਦਾ ਪਾਰਟ ਹੋ ਸਕਦੇ ਆ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਇਹ ਸੀਜ਼ਨਲ ਜਿਵੇਂ ਜਿਵੇਂ ਵਧਦੀ ਵੀ ਹੈ ਘਟਦੀ ਵੀ ਹੈ ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨਿਟਰ ਵੀ ਕਰਦੇ ਆ। ਜੀ ਬਿਲਕੁਲ ਜੀ ਜਿਵੇਂ ਸਰਦੀਆਂ ਦੇ ਵਿੱਚ ਇਹ ਅਲਰਜੀ ਕੀਤਾ ਜਾਂਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਵਧਦੀ ਵੀ ਹੈ ਤਾਂ ਉਹ ਚੀਜ਼ ਦਾ ਅਸੀਂ ਗੁਣੇ ਤੋਂ ਹੀ ਅਸੀਂ ਦਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦੇ। ਤੇ ਸਰ ਫਾਈਨੈਂਸ਼ਲੀ ਕੋਈ ਇਹਨਾਂ ਦੀ ਕੋਈ ट्रांजैक्शन ਕੋਈ ਇਹਨਾਂ ਨੇ ਦੱਸਿਆ ਕਿ ਕਿਵੇਂ ਪੈਸੇ ਭੇਜੇ? ਦੇਖੋ ਜੀ ਅਜੇ ਜਿਹੜੀ ਇਨਵੈਸਟੀਗੇਸ਼ਨ ਹੈ ਕਿਉਂਕਿ ਇਹ ਖੇਪ ਵੱਡੀ ਹੈ ਕਾਰਵਾਈ ਜਿਹੜੀ ਹੈ ਬੜੀ ਡੀਪਲੀ ਹੋ ਰਹੀ ਹੈ ਕਿਉਂਕਿ ਹੇਬੀ ਵਿੱਚ ਫਾਈਲ ਵਰਕ ਜ਼ਿਆਦਾ ਹੁੰਦਾ ਹੈ ਤੇ ਉਹ ਸਾਰਾ ਕੁਝ ਕਰਕੇ ਜੱਤ ਸਾਹਿਬ ਦੇ ਪੇਸ਼ ਕਰਨਾ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜੋ ਚੱਲ ਤੱਕ ਸਭ ਨੇ ਆਏ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਇਹ ਜਿਹੜੇ ਤੁਸੀਂ ਅਲੱਗ-ਅਲੱਗ ਪਹਿਲੂਆਂ ਦੀ ਗੱਲ ਕਰ ਰਹੇ ਉਹਨਾਂ ਤੇ ਜਾਂਚ ਜਾਰੀ ਹੈ ਠੀਕ ਹੈ